ਜਿਨ੍ਹਾਂ ਦੀਆਂ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ, ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਜੀ? ਲੱਤਾਂ ਤਾਂ ਉੱਥੇ ਤੁੜਵਾਈ ਫਿਰਦੇ ਆ, ਹੁਣ ਪਤਾ ਨਹੀਂ ਮੋਢਾ ਮੂਢਾ ਉਤਰਿਆ ਫਿਰਦਾ। ਇਹ ਤਾਂ ਹਿੱਲੇ ਫਿਰਦੇ ਆ ਜੀ ਥਾਂ ਥਾਂ ਤੋਂ ਬਸ। ਇਹਨਾਂ ਦੇ ਜੈਂਪਰ ਜੁੰਪਰ ਹੱਲ ਗਏ, ਇਹਨਾਂ ਦੇ ਸਪਰਿੰਗ ਪੈਣ ਵਾਲੇ ਆ ਨਵੇਂ, ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ। 5 ਸਾਲ ਬਾਅਦ ਆਪੀ ਵਾਰੀ ਆ ਜਾਂਦੀ ਸੀ, ਹੁਣ ਨਹੀਂ ਆਉਂਦੀ ਵਾਰੀ। Arvind Kejriwal ਆ ਗਿਆ। ਸੁਖਬੀਰ ਬਾਦਲ ਜਦੋਂ ਬੋਲਦਾ, ਉਹਦੇ ਆਲੇ ਦੁਆਲੇ ਚਾਰ ਖੜੇ ਹੁੰਦੇ ਆ ਇੱਥੇ, ਪਤਾ ਹੀ ਨਹੀਂ ਕੌਣ ਹੁੰਦੇ ਆ ਉਹ, ਤੁਸੀਂ ਤਾਂ ਜਾਣਦੇ ਨਹੀਂ, ਮੈਂ ਵੀ ਨਹੀਂ ਜਾਣਦਾ। ਉਹਨਾਂ ਨੇ ਕੱਖ ਨਹੀਂ ਦੇਖਣਾ ਹੁੰਦਾ ਵੀ ਇਹ ਕਹਿ ਕੀ ਰਿਹਾ। ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾਹ ਕਿੱਥੇ ਜੇ ਲਊਗਾ, ਜੈਕਾਰਾ ਛੱਡਾਂਗੇ, ਬੋਲੇ ਸੋ। ਯਾਰ ਕਈ ਵਾਰੀ ਗੱਲ ਵੀ ਬੋਲੇ ਸੋ ਨਿਹਾਲ ਵਾਲੀ ਨਹੀਂ ਹੁੰਦੀ, ਫਿਰ ਵੀ ਛੱਡ ਦਿੰਦੇ ਜੈਕਾਰਾ। ਤੇ ਤਾਈਓ ਫਿਰ ਆਹ ਹਾਲਤ ਹੈ ਨਾ ਅੱਜ ਫਿਰ।
ਸੁਖਬੀਰ ਸਿੰਘ ਬਾਦਲ ਦੀਆਂ ਰੱਬ ਦੇ ਘਰ ਜਾ ਕੇ ਲੱਤਾਂ ਹੀ ਟੁੱਟ ਗਈਆਂ ਤੇ ਹੁਣ ਮੋਢਾ ਵੀ ਉਤਰ ਗਿਆ, ਇਹ ਤਾਂ ਥਾਂ-ਥਾਂ ਤੋਂ ਹਿੱਲਿਆ ਪਿਆ ਹੈ। ਇਹਨਾਂ ਦੇ ਨਵੇਂ ਸਪਰਿੰਗ ਪੈਣ ਵਾਲੇ ਨੇ। ਇੱਕ ਵਾਰ ਫਿਰ ਤੋਂ ਮੁੱਖ ਮੰਤਰੀ Bhagwant Mann ਨੇ ਉਡਾਇਆ ਸੁਖਬੀਰ ਸਿੰਘ ਬਾਦਲ ਦਾ ਮਜ਼ਾਕ। ਮੁੱਖ ਮੰਤਰੀ Bhagwant Mann ਨੇ ਤੰਜ ਕੱਸਦਿਆਂ ਹੋਇਆਂ ਆਖਿਆ ਕਿ ਇਹ ਹੁਣ ਹਿੱਲੇ ਫਿਰਦੇ ਨੇ ਤੇ ਸਾਨੂੰ ਗਾਲਾਂ ਵੀ ਕੱਢਦੇ ਪਏ ਨੇ, ਕਿਉਂਕਿ ਇਹ ਸਾਡੇ ਤੋਂ ਜਲਦੇ ਨੇ ਕਿ ਆਮ ਘਰਾਂ ਦੇ ਪੁੱਤ ਮੰਤਰੀ ਕਿਵੇਂ ਬਣ ਗਏ।
ਅੱਜ ਜੋ ਤੁਸੀਂ ਸਵਾਲ ਪੁੱਛੇ, ਬੜੀ ਵਧੀਆ ਸ਼ੁਰੂਆਤ ਹੈ ਇਹ। ਇਦੂੰ ਪਹਿਲਾਂ ਤੁਹਾਨੂੰ ਐ ਕਦੇ ਕਿਸੇ ਨੇ ਮਾਈਕ ਦਿੱਤਾ ਕਿ ਕੁਝ ਵੀ ਪੁੱਛ ਲਓ ਜੀ ਮੁੱਖ ਮੰਤਰੀ ਨੂੰ? ਨਾ, ਆਪ ਹੀ ਬੋਲ ਕੇ, ਆਪ ਹੀ ਬੋਲੇ ਸੋ ਨਿਹਾਲ, ਆਪ ਹੀ ਉਹ ਕੋ ਜਿੰਦਾਬਾਦ ਕਰਕੇ ਨਿਕਲ ਜਾਂਦੇ ਸੀ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਵੀ ਕਿਹਦੀ ਜਿੰਦਾਬਾਦ ਹੋ ਗਈ, ਕੀ ਹੋ ਗਿਆ, ਐਂ ਨਿਕਲ ਜਾਂਦੇ ਸੀ ਆਪ ਹੀ ਆਪਦੀ ਬੱਲੇ ਬੱਲੇ ਕਰਕੇ। ਪਹਿਲੀ ਗੱਲ ਤਾਂ ਸੁਖਬੀਰ ਬਾਦਲ ਜਦੋਂ ਬੋਲਦਾ, ਉਹਦੇ ਆਲੇ ਦੁਆਲੇ ਚਾਰ ਖੜੇ ਹੁੰਦੇ ਆ ਇੱਥੇ, ਪਤਾ ਹੀ ਨਹੀਂ ਕੌਣ ਹੁੰਦੇ ਆ ਉਹ, ਤੁਸੀਂ ਤਾਂ ਜਾਣਦੇ ਨਹੀਂ, ਮੈਂ ਵੀ ਨਹੀਂ ਜਾਣਦਾ। ਉਹਨਾਂ ਨੇ ਕੱਖ ਨਹੀਂ ਦੇਖਣਾ ਹੁੰਦਾ ਵੀ ਇਹ ਕਹਿ ਕੀ ਰਿਹਾ। ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾਹ ਕਿੱਥੇ ਜੇ ਲਊਗਾ, ਜੈਕਾਰਾ ਛੱਡਾਂਗੇ, ਬੋਲੇ ਸੋ। ਯਾਰ ਕਈ ਵਾਰੀ ਗੱਲ ਵੀ ਬੋਲੇ ਸੋ ਨਿਹਾਲ ਵਾਲੀ ਨਹੀਂ ਹੁੰਦੀ, ਫਿਰ ਵੀ ਛੱਡ ਦਿੰਦੇ ਜੈਕਾਰਾ। ਤੇ ਤਾਈਓ ਫਿਰ ਆਹ ਹਾਲਤ ਹੈ ਨਾ ਅੱਜ ਫਿਰ। ਪਰਮਾਤਮਾ ਹੈ, ਕੁਦਰਤ ਹੈ ਜਿਹਦੀਆਂ। ਮੈਨੂੰ ਪੱਤਰਕਾਰ ਕਹਿੰਦੇ ਜੀ ਮੈਨੂੰ ਪੱਤਰਕਾਰ ਕਹਿੰਦੇ ਜੀ, ਕੀ ਕਹਿਣਾ ਚਾਹੋਗੇ Akali Dal ਬਾਰੇ? ਮੈਂ ਕਿਹਾ ਜਿਨ੍ਹਾਂ ਦੀਆਂ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ, ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਜੀ? ਲੱਤਾਂ ਤਾਂ ਉੱਥੇ ਤੜਵਾਈ ਫਿਰਦੇ ਆ, ਹੁਣ ਪਤਾ ਨਹੀਂ ਮੋਢਾ ਮੋਢਾ ਉਤਰਿਆ ਫਿਰਦਾ। ਇਹ ਤਾਂ ਹਿੱਲੇ ਫਿਰਦੇ ਆ ਜੀ ਥਾਂ ਥਾਂ ਤੋਂ ਬਸ। ਇਹਨਾਂ ਦੇ ਜੈਂਪਰ ਜੁੰਪਰ ਹੱਲ ਗਏ, ਇਹਨਾਂ ਦੇ ਸਪਰਿੰਗ ਪੈਣ ਵਾਲੇ ਆ ਨਵੇਂ, ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ। 5 ਸਾਲ ਬਾਅਦ ਆਪੀ ਵਾਰੀ ਆ ਜਾਂਦੀ ਸੀ, ਹੁਣ ਨਹੀਂ ਆਉਂਦੀ ਵਾਰੀ। Arvind Kejriwal ਆ ਗਿਆ, ਉਹਨੇ ਇੱਕ ਨਵੀਂ ਪਾਰਟੀ ਬਣਾ ਲਈ, ਉਹਨੇ ਇੱਕ ਨਵਾਂ ਆਪਸ਼ਨ ਦੇਤੀ ਲੋਕਾਂ ਨੂੰ ਤੇ ਨਹੀਂ ਆਉਂਦੀ ਵਾਰੀ। ਤੇ ਹੁਣ ਇਹ ਹਿੱਲੇ ਫਿਰਦੇ ਆ, ਹੁਣ ਇਹ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ। ਤੁਸੀਂ ਦੇਖੋ ਵੀ ਮਾੜਾ ਕੀ ਕਰਤਾ, 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ, ਕੋਈ ਇੱਕ ਪੈਸੇ ਦਾ ਇਲਜ਼ਾਮ ਜਾਂ ਕੋਈ ਘਪਲਾ ਘੁਟਾਲਾ ਕੋਈ ਦੱਸੋ? ਨਹੀਂ। ਕਾਰਨ Bhagwant Mann ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ। ਕਾਰਨ ਕੀ? ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆਂ ਪੁੱਤ ਇਹਨਾਂ ਕੁਰਸੀਆਂ ਤੇ ਕਿਉਂ ਬਹਿ ਗਏ? ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ ਬਸ। Arvind Kejriwal ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ। Arvind Kejriwal ਸਾਹਿਬ ਨੇ ਪਾਰਟੀ ਬਣਾ ਕੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਕਿ ਚੇਅਰਮੈਨ ਬਣੋ, ਮੰਤਰੀ ਬਣੋ, ਐਮਐਲਏ ਬਣੋ, ਮੁੱਖ ਮੰਤਰੀ ਬਣੋ। ਮੇਰੇ ਵਰਗਾ ਮਹਿੰਦਰ ਮਾਸਟਰ ਦਾ ਮੁੰਡਾ ਸੋਚ ਸਕਦਾ ਸੀ ਕਦੇ ਵੀ ਮੁੱਖ ਮੰਤਰੀ? ਕਦੇ ਵੀ। ਉਹ ਤਾਂ ਇੱਕ ਪਾਰਟੀ ਬਣੀ, ਜਿਸ ਦਿਨ ਪਾਰਟੀ ਰਜਿਸਟਰ ਕਰਾਉਣ ਗਏ ਸੀ, ਮੈਂ ਤਾਂ ਨਾਲ ਨਹੀਂ ਸੀ ਇਹਨਾਂ ਦੇ।